ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਸ਼ੇ ਨੂੰ ਪੀਣ ਦੀ ਸ਼ੁਰੂਆਤ ਤੁਸੀਂ ਕਰੋਗੇ ਅਤੇ ਇਸ ਦਾ ਅੰਤ ਨਸ਼ਾ ਤੁਹਾਨੂੰ ਪੀ ਕੇ ਕਰੇਗਾ। ਕਿੱਡੀ ਵੱਡੀ ਗੱਲ ਕਹੀ ਹੈ ਇਸ ਵੀਰ ਨੇ। ਕਹਿੰਦੇ, ਚਿੱਟੇ ਚਿੱਟੇ ਪੁੱਤ ਮੇਰੇ ਲਾਉਣ ਲੱਗ ਪਏ ਚਿੱਟਾ, ਚਿੱਟੇ ਦੇ ਪਰ ਕੰਮ ਕਾਲੇ ਨੇ ਕਾਲਾ ਨਿਕਲਿਆ ਸਿੱਟਾ। ਮੈਂ ਚਿੱਟੀ ਨੇ ਚਿੱਟਾ ਜੰਮਿਆ, ਚਿੱਟਾ ਦੁੱਧ ਚੁੰਘਾਇਆ, ਚਿੱਟੇ ਪੁੱਤ ਮੇਰੇ ਕਾਲੇ ਹੋ ਗਏ ਜਦ ਚਿੱਟਾ ਮੂੰਹ ਨੂੰ ਲਾਇਆ। ਕਿੱਡੀ ਵੱਡੀ ਗੱਲ ਆ, ਜਦ ਚਿੱਟਾ ਮੂੰਹ ਨੂੰ ਲਾਇਆ। ਕੋਈ ਮਾਪਿਆਂ ਦਾ ਕੱਲਾ ਪੁੱਤ, ਪੰਜਾਂ ਭੈਣਾਂ ਦਾ ਭਾਈ, ਭੇਟ ਚੜ੍ਹ ਗਿਆ ਚਿੱਟੇ ਦੀ, ਉਹ ਬਾਜੀ ਹੱਥ ਨਾ ਆਈ। ਕੋਈ ਸੁਹਾਗਣ ਭੰਨ ਭੰਨ ਚੂੜਾ ਵੈਣ ਕੀਰਨੇ ਪਾਵੇ, ਮੇਰੇ ਵਰਗੀਆਂ ਭਾਗਣਾਂ ਵੈਣ ਕੀਰਨੇ ਪਾਵੇ, ਚਿੱਟੇ ਨੇ ਮੇਰਾ ਚਿੱਟਾ ਲੈ ਲਿਆ, ਕੋਈ ਤਾਂ ਮੋੜ ਲਿਆਵੇ। ਚਿੱਟੇ ਨੇ ਮੇਰਾ ਚਿੱਟਾ ਲੈ ਲਿਆ, ਕੋਈ ਤਾਂ ਮੋੜ ਲਿਆਵੇ। ਕਿੰਨਾ ਚੁਸਤ ਚਲਾਕ ਏ ਚਿੱਟਾ, ਪਤਾ ਨਹੀਂ ਕਿੱਥੋਂ ਆਇਆ, ਕੰਮ ਕਰਦਾ ਏ ਸਾਰੇ ਕਾਲੇ, ਪਰ ਨਾਮ ਚਿੱਟਾ ਰਖਵਾਇਆ, ਪਰ ਨਾਮ ਚਿੱਟਾ ਰਖਵਾਇਆ। ਉੱਪਰੋਂ ਚਿੱਟਾ ਚਿੱਟਾ ਤੂੰ ਐ ਚਿੱਟਿਆ, ਪਰ ਅੰਦਰੋਂ ਕਾਲਾ, ਚੁੱਲ੍ਹੇ ਦੇ ਵਿੱਚ ਪੈ ਜੇ ਚਿੱਟਿਆ, ਤੇਰਾ ਰੰਗ ਵੀ ਹੋ ਜੇ ਕਾਲਾ, ਤੇਰਾ ਰੰਗ ਵੀ ਹੋ ਜੇ ਕਾਲਾ। ਸੋਨੇ ਵਰਗੇ ਪੁੱਤ ਮਿੱਟੀ ਕਰਤੇ, ਤੂੰ ਹੀਰਾ ਬਣ ਕੇ ਵਿਕਿਆ। ਬਹੁਤ ਵੱਡੀ ਗੱਲ ਹੈ ਇਹ ਵੀ ਕਰੋੜਾਂ 'ਚ ਜਾਂਦਾ। ਸੋਨੇ ਵਰਗੇ ਪੁੱਤ ਤੂੰ ਮਿੱਟੀ ਕਰਤੇ, ਤੂੰ ਹੀਰਾ ਬਣ ਕੇ ਵਿਕਿਆ। ਬਸ ਕਰ ਹੁਣ ਤਾਂ ਮਿੰਨਤਾਂ ਤਰਲੇ ਪਾਉਂਦੀ ਧਰਤ ਪੰਜਾਬੀ, ਸੂਰਮਿਆਂ ਯੋਧਿਆਂ ਦੀ ਤੂੰ ਕਰ ਛੱਡੀ ਬਰਬਾਦੀ। ਸੂਰਮਿਆਂ ਯੋਧਿਆਂ ਦੀ ਤੂੰ ਕਰ ਛੱਡੀ ਬਰਬਾਦੀ। ਜਿਨ੍ਹਾਂ ਨੇ ਲੜ ਲਾਈ ਆਜ਼ਾਦੀ, ਜਿਨ੍ਹਾਂ ਦੇਸ਼ ਬਚਾਇਆ, ਉਹਨਾਂ ਹੀ ਪੁੱਤਾਂ ਨੂੰ ਅੱਜ ਜ਼ਾਲਮ ਬਣ ਕੇ ਨਸ਼ੇ ਤੇ ਲਾਇਆ। ਲੰਡਿਆਂ ਵਾਲੇ ਖਾਨਾ, ਲੰਡਿਆਂ ਵਾਲੇ ਖਾਨਾ, ਅਜੇ ਵੀ ਛੇਤੀ ਸੁਰਤ ਸੰਭਾਲ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਚੱਕ ਝੋਲੀ ਵਿੱਚ ਪਾ ਲਾ। ਲੰਡਿਆਂ ਵਾਲੇ ਖਾਨਾ, ਅਜੇ ਵੀ ਛੇਤੀ ਸੁਰਤ ਸੰਭਾਲੇ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਕਿਆ, ਹਜੇ ਵੀ ਚੱਕ ਝੋਲੀ ਵਿੱਚ ਪਾ ਲੈ। ਇਹ ਰਚਨਾ ਜਿਹੜੀ ਮੇਰੇ ਵੀਰ ਤਰਸੇਮ ਖਾਨ ਸਰਾਫੀ ਲੰਡੇ ਤੋਂ ਇਹ ਵੀਰ ਨੇ ਲਿਖੀ ਆ ਚਿੱਟੇ ਦੇ ਉੱਤੇ, ਤੇ ਬਕਾਇਦਾ ਇਹ ਵੀਰ ਦਾ ਫੋਨ ਆਇਆ, ਕਹਿੰਦਾ ਭੈਣੇ ਸਾਡੇ ਕੋਲੇ ਤੁਹਾਡਾ ਨੰਬਰ ਨਹੀਂ ਸੀ, ਅਸੀਂ ਗਾਂਹ ਦੀ ਗਾਂਹ ਨੰਬਰ ਲੈ ਕੇ ਪਾਇਆ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀਰ ਜੀ ਤਰਸੇਮ ਦੇ, ਲੰਡੇਕਿਆਂ ਵਾਲਿਆਂ ਦੇ, ਜਿਨ੍ਹਾਂ ਦੀ ਕਲਮ ਨੇ ਇੰਨੀ ਸੋਹਣੀ ਤੇ ਇੰਨੀ ਵਧੀਆ ਰਚਨਾ ਲਿਖੀ ਆ। ਕਿਉਂਕਿ ਕਹਿੰਦੇ ਆ ਨਾ, ਜਿਹੜੀ ਦਰਦ ਤੋਂ ਬੰਦਾ ਪੀੜ ਹੋਵੇ, ਪੀੜਤ ਹੋਵੇ ਤੇ ਉਹਨੂੰ ਦਵਾਈ ਵੀ ਉਹੀ ਕੰਮ ਕਰਦੀ ਹੈ, ਉਹਨੂੰ ਸ਼ਬਦ ਵੀ ਉਹੀ ਸੋਹਣੇ ਲੱਗਦੇ ਆ। ਸ਼ਾਇਦ ਵੀਰ ਨੂੰ ਪਤਾ ਸੀ ਕਿ ਮੇਰਾ ਪਤੀ ਨਸ਼ੇ ਦੀ ਓਵਰਡੋਜ਼ ਦੇ ਨਾਲ, ਚਿੱਟੇ ਦੀ ਓਵਰਡੋਜ਼ ਦੇ ਨਾਲ ਇਸ ਦੁਨੀਆ ਤੋਂ ਗਿਆ। ਤੇ ਵੀਰ ਦੀ ਇੱਛਾ ਸੀ, ਵੀਰ ਕਹਿੰਦਾ ਭੈਣੇ ਇੱਕ ਵਾਰ ਇਹ ਕਵਿਤਾ ਤੁਸੀਂ ਜ਼ਰੂਰ ਬੋਲ ਕੇ ਪਾਇਓ। ਹੁਣ ਮੈਂ ਤੁਹਾਨੂੰ ਕਹਿੰਦੀ ਆ, ਜਿਨ੍ਹਾਂ ਜਿਨ੍ਹਾਂ ਭੈਣਾਂ ਦੇ ਭਰਾ ਚਿੱਟੇ ਨਾਲ ਮੁੱਕੇ ਆ, ਜਿਨ੍ਹਾਂ ਦੇ ਸੁਹਾਗ ਚਿੱਟੇ ਨਾਲ ਉਜੜੇ ਆ, ਜਿਨ੍ਹਾਂ ਮਾਵਾਂ ਦੇ ਪੁੱਤ ਚਿੱਟਿਆਂ ਨਾਲ ਗਏ ਆ, ਜਿਨ੍ਹਾਂ ਬਜ਼ੁਰਗਾਂ ਦੇ ਗਏ, ਜਿਨ੍ਹਾਂ ਭਰਾਵਾਂ ਦੇ ਭਰਾ ਗਏ ਆ, ਉਹ ਇਸ ਵੀਡੀਓ ਨੂੰ, ਇਸ ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਈ ਜੀ ਤਰਸੇਮ ਲੰਡੇਕੇ, ਤਰਸੇਮ ਖਾਨ ਲੰਡੇਕੇ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਜੀ। ਸੋ ਧੰਨਵਾਦ। ਬਹੁਤ ਕੱਲਾ ਕੱਲਾ ਅਲਫਾਜ਼ ਆ ਜਿਹੜਾ ਦਰਦਨਾਕ ਆ। ਜਦੋਂ ਮੈਂ ਕਵਿਤਾ ਪੜ੍ਹੀ ਤੇ ਮੈਨੂੰ ਇੱਦਾਂ ਲੱਗਾ ਕਿ ਵੀਰ ਨੇ ਕਵਿਤਾ ਹੀ ਮੇਰੇ ਤੇ ਲਿਖਤੀ। ਸਪੈਸ਼ਲੀ ਮੈਨੂੰ ਵੀਰ ਨੇ ਸੈਂਡ ਕਰਕੇ ਕਿਹਾ ਕਿ ਭੈਣੇ ਤੂੰ ਜ਼ਰੂਰ ਇਹ ਕਵਿਤਾ ਜ਼ਰੂਰ ਬੋਲ, ਤੇ ਮੈਨੂੰ ਐਂ ਲੱਗਾ ਵੀ ਮੇਰਾ ਕੱਲਾ ਕੱਲਾ ਦਰਦ ਇਸ ਕਵਿਤਾ ਨੇ ਬਿਆਨ ਕਰਤਾ। ਆਉਣ ਵਾਲੇ ਦਿਨਾਂ 'ਚ ਆਪਾਂ ਬਾਈ ਜੀ ਹੋਰਾਂ ਨੂੰ ਆਪਣੇ YouTube channel Ramandeep Markhai ਤੇ ਲਵਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜੇ ਕੋਈ ਹੋਰ ਇੱਦਾਂ ਦੇ ਦਰਦਨਾਕ ਕਿੱਸੇ ਜਿਹੜੇ ਸਮਾਜ ਨੂੰ ਸੁਧਾਰ ਸਕਦੇ ਆ, ਉਹ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਆ। ਆਪਣਾ YouTube channel Ramandeep Kaur Markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ। ਧੰਨਵਾਦ ਜੀ।